ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਮੁਲਾਜ਼ਮ ਮੰਗਾਂ ਬਾਰੇ ਸਾਨੂੰ ਜਾਣਕਾਰੀ ਦੱਸੋ ਜੀ।
ਹਾਂਜੀ, ਪੰਜਾਬ ਦੇ ਮੁਲਾਜ਼ਮਾਂ ਦੇ ਡੀਏ ਵਿੱਚ ਕਿੰਨਾ ਵਾਧਾ ਹੋਣਾ ਜ਼ਰੂਰੀ ਹੈ ਜੀ? ਕਦੋਂ ਤੱਕ ਪੰਜਾਬ ਸਰਕਾਰ ਵਾਧਾ ਕਰ ਸਕਦੀ ਹੈ? ਸਾਨੂੰ ਡਿਟੇਲ ਨਾਲ ਜਾਣਕਾਰੀ ਦਿਓ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵਿੱਚ ਡੀਏ ਜੋ ਘੱਟੋ ਘੱਟ 13% ਵਾਧਾ ਹੋਣਾ ਚਾਹੀਦਾ, ਕਿਉਂਕਿ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਡੀਏ 55% ਹੋ ਚੁੱਕਿਆ, ਪਰ ਪੰਜਾਬ ਦੇ ਮੁਲਾਜ਼ਮਾਂ ਡੀਏ ਹੈ ਉਹ 42% ਆ, 13% ਦਾ ਬਹੁਤ ਵੱਡਾ ਫਰਕ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਡੀਸੀ ਹਾਊਸ ਦੇ ਕਰਮਚਾਰੀਆਂ ਨਾਲ ਮੀਟਿੰਗ ਕੀਤੀ ਸੀ, ਜਿਸ 'ਤੇ ਡੀਏ 38% ਵਧਾ ਕੇ 42% ਕੀਤਾ ਗਿਆ ਸੀ, ਪਰ 4% ਡੀਏ ਦਾ ਜੋ ਏਰੀਅਰ ਉਸ ਬਾਰੇ ਚੁੱਪ ਆ। ਪਰ ਹੁਣ ਬਾਰ-ਬਾਰ ਮੁਲਾਜ਼ਮਾਂ ਵੱਲੋਂ ਮੰਗ ਦਿੱਤੇ ਗਏ ਕਿ ਡੀਏ ਦੇ ਵਿੱਚ 13% ਵਾਧਾ ਕੀਤਾ ਜਾਵੇ, ਪਰ ਮਾਨ ਸਰਕਾਰ ਚੁੱਪ ਆ, ਜਿਸ ਨੂੰ ਲੈ ਕੇ ਪੰਜਾਬ ਦੇ ਮੁਲਾਜ਼ਮਾਂ ਵੱਲੋਂ 5 ਜੂਨ ਨੂੰ ਰੈਲੀ ਕੀਤੀ ਜਾਊਗੀ ਲੁਧਿਆਣਾ ਦੇ ਵਿੱਚ ਤੇ 12 ਜੂਨ ਨੂੰ ਉਸ ਤੋਂ ਪਾਵਰਕਾਮ ਦੇ ਮੁਲਾਜ਼ਮਾਂ ਵੱਲੋਂ 15 ਜੂਨ ਨੂੰ ਲੁਧਿਆਣਾ ਵਿੱਚ ਰੈਲੀ ਕੀਤੀ ਜਾਊਗੀ, ਕਿਉਂਕਿ ਜਿਮਨੀ ਚੋਣ ਹੋ ਰਹੀ ਆ। ਕੰਪਿਊਟਰ ਅਧਿਆਪਕਾਂ ਵੱਲੋਂ 5 ਜੂਨ ਨੂੰ, ਪੁਰਾਣੀ ਪੈਨਸ਼ਨ ਬਹਾਲ ਕਰਾਉਣ ਵਾਲੇ ਵਾਸਤੇ 12 ਜੂਨ ਨੂੰ ਤੇ ਪਾਵਰਕਾਮ ਦੇ ਮੁਲਾਜ਼ਮਾਂ ਵੱਲੋਂ 15 ਜੂਨ ਨੂੰ ਜੋ ਮਾਨ ਸਰਕਾਰੀ ਲਾਰਿਆਂ ਦੀ ਪੋਲ ਖੋਲ੍ਹੀ ਜਾਊਗੀ। ਹਾਂਜੀ ਭੈਣ ਜੀ।
ਠੀਕ ਹੈ ਜੀ। 2016 ਤੋਂ ਪੇ ਕਮਿਸ਼ਨ ਦਾ ਏਰੀਅਰ ਮੁਲਾਜ਼ਮਾਂ ਨੂੰ ਕਦੋਂ ਤੱਕ ਮਿਲਣ ਦੀ ਆਸ਼ਾ ਹੈ ਜੀ? ਇਸ ਬਾਰੇ ਸਾਨੂੰ ਪੰਜਾਬ ਸਰਕਾਰ ਦਾ ਕੀ ਫੈਸਲਾ ਕੀਤਾ, ਇਸ ਬਾਰੇ ਸਾਨੂੰ ਜਾਣਕਾਰੀ ਦਿਓ।
ਪੰਜਾਬ ਸਰਕਾਰ ਵੱਲੋਂ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ 85 ਸਾਲਾਂ ਨੂੰ ਦੋ ਕਿਸ਼ਤਾਂ ਵਿੱਚ, ਉਸ ਤੋਂ ਬਾਅਦ 12 ਕਿਸ਼ਤਾਂ ਵਿੱਚ ਜਾਂ 36 ਕਿਸ਼ਤਾਂ ਵਿੱਚ ਜਾਂ 42 ਕਿਸ਼ਤਾਂ ਵਿੱਚ ਵੰਡੀਆਂ ਪਾਤੀਆਂ ਉਮਰ ਦੇ ਮੁਤਾਬਕ। ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਜਾਂ ਰੈਗੂਲਰ ਮੁਲਾਜ਼ਮਾਂ ਜਾਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਉਮਰ 'ਚ ਵੰਡੀਆਂ ਨਾ ਪਾਵੇ ਸਰਕਾਰ, ਸਾਰੇ ਮੁਲਾਜ਼ਮਾਂ ਨੂੰ ਜੋ ਏਰੀਅਰ ਆ ਉਹ ਤਿੰਨ ਜਾਂ ਚਾਰ ਕਿਸ਼ਤਾਂ ਦਿੱਤਾ ਜਾਵੇ। ਇਹ ਅਸੀਂ ਮੁੱਖ ਮੰਗ ਜੋ ਮੁੱਖ ਮੰਗਾਂ ਹਨ, ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਗ ਕਰਦੇ ਹਾਂ ਜੋ ਏਰੀਅਰ ਆ ਦੋ ਜਾਂ ਤਿੰਨ ਕਿਸ਼ਤਾਂ ਸਾਰਿਆਂ ਨੂੰ ਦਿੱਤਾ ਜਾਵੇ। ਹਾਂਜੀ ਭੈਣ ਜੀ।
ਰਿਟਾਇਰਮੈਂਟ ਹੋਏ ਮੁਲਾਜ਼ਮ ਕਿਸ ਫੈਕਟਰ ਲੈਣ ਦੀ ਮੰਗ ਕਰਨਾ ਜ਼ਰੂਰੀ ਹੈ? ਸਾਨੂੰ ਕਦੋਂ ਤੱਕ ਲਾਗੂ ਕਰ ਸਕਦੀ ਹੈ? ਸਾਨੂੰ ਪੂਰੀ ਜਾਣਕਾਰੀ ਦੱਸੋ।
ਰਿਟਾਇਰ ਹੋਏ ਮੁਲਾਜ਼ਮਾਂ ਦੀ ਮੁੱਖ ਮੰਗ ਇਹੀ ਆ ਵੀ ਫੈਕਟਰ 2.59 ਲਾਗੂ ਕੀਤਾ ਜਾਵੇ, ਪਰ ਮਾਨ ਸਰਕਾਰ ਨਾਲ ਮੀਟਿੰਗਾਂ ਵੀ ਹੋਈਆਂ। ਮਾਨ ਸਰਕਾਰ ਜਾਂ ਪਹਿਲਾਂ ਵਾਲੀ ਸਰਕਾਰ ਵੀ ਮੰਨੀ ਸੀ ਪੰਜਾਬ ਸਰਕਾਰ ਵੀ 2.59 ਫੈਕਟਰ ਜਾਇਜ਼ ਆ, ਅਸੀਂ ਦੇਵਾਂਗੇ, ਪਰ ਦੇ ਨਹੀਂ ਰਿਹਾ ਹੈ, ਜਿਸ ਨੂੰ ਲੈ ਕੇ ਸਬ ਕਮੇਟੀ ਨਾਲ ਮੀਟਿੰਗਾਂ ਹੋਈਆਂ ਜਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ। ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਫੈਕਟਰ 2.59 ਲਾਗੂ ਕੀਤਾ ਜਾਵੇ, ਜੋ ਏਰੀਅਰ ਆ ਉਹ ਦਿੱਤਾ ਜਾਵੇ। ਹਾਂਜੀ ਭੈਣ ਜੀ।
ਠੀਕ ਹੈ ਜੀ। ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਬਾਰੇ ਸਾਨੂੰ ਜਾਣਕਾਰੀ ਦਿਓ ਜੀ, ਕਦੋਂ ਤੱਕ ਪੱਕੇ ਕੀਤੇ ਜਾ ਸਕਦੇ?
ਪੰਜਾਬ ਸਰਕਾਰ ਦੇ ਜੋ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਜਾਂ ਟੀਚਰ ਸੀਗੇ ਸਕੂਲਾਂ 'ਚ, ਉਹਦਾ ਮਾਨ ਸਰਕਾਰ ਨੇ ਰੈਗੂਲਰ ਕਰਤੇ, ਇਹ ਕਹਿ ਦਿੱਤਾ ਵੀ 58 ਸਾਲ ਤੱਕ ਤੁਹਾਡੀ ਤਨਖਾਹ ਫਿਕਸ ਕਰਤੀਆਂ, ਹਰ ਸਾਲ 5 ਸਾਲ 5% ਵਾਧਾ ਕੀਤਾ ਜਾਊਗਾ। ਪਰ ਇਹ ਮਾਨ ਸਰਕਾਰ ਵੱਲੋਂ ਬੇਈਮਾਨੀ ਕੀਤੀ ਗਈ। ਜਿਸ ਤਰ੍ਹਾਂ ਪਹਿਲਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਨੇ ਬੇਸਿਕ ਪੇ ਆ, ਏਡੀਏ ਹੋਰ ਭੱਤੇ ਮਿਲਦੇ ਆ, ਅਸੀਂ ਮੰਗ ਕਰਦੇ ਹਾਂ ਵੀ ਜਿੰਨੇ ਵੀ ਟੀਚਰ ਰੈਗੂਲਰ ਕੀਤੇ ਆ, ਉਹਨਾਂ ਦੀ ਫਿਕਸ ਤਨਖਾਹ ਨਾ ਕਰੇ ਮਾਨ ਸਰਕਾਰ, ਉਹਨਾਂ ਨੂੰ ਸਰਵਿਸ ਬੁੱਕ ਬਣਾਵੇ ਤੇ ਬੇਸਿਕ ਪੇ ਡੀਏ ਨੂੰ ਦਿੱਤਾ ਜਾਵੇ ਤੇ ਭੱਤੇ ਦਿੱਤੇ ਜਾਣ। ਹਾਂਜੀ ਭੈਣ ਜੀ।
ਠੀਕ ਹੈ।
ਹੋ ਗਈ, thank you ਜੀ, ਬਸ।
Thank.